Kahani ਦਾ ਨਾਮ ਅੱਜ ਨੂੰ ਨਾ ਵਿਗਾੜੋ। ਇੱਕ ਸੰਤ ਜੀ ਨੇ ਆਪਣੇ ਭਗਤਾਂ ਨੂੰ ਉਪਦੇਸ਼ ਦਿੰਦੇ ਹੋਏ ਕਿਹਾ, ਹਰ ਕਿਸੇ ਨੂੰ ਧਰਤੀ ਦੀ ਤਰ੍ਹਾਂ ਸਹਿਣਸ਼ੀਲ ਅਤੇ ਮਾਫੀ ਦੇਣ ਵਾਲਾ ਹੋਣਾ ਚਾਹੀਦਾ ਹੈ। ਇਹ ਸਾਨੂੰ ਹਮੇਸ਼ਾ ਲਾਭ ਹੀ ਦਿੰਦੇ ਹਨ। ਸਾਨੂੰ ਹਰ ਹਾਲ ਵਿੱਚ ਗੁੱਸੇ ਤੋਂ ਬਚਣਾ ਚਾਹੀਦਾ ਹੈ। ਗੁੱਸਾ ਅਜਿਹੀ ਅੱਗ ਹੈ ਜੋ ਸਾਹਮਣੇ ਵਾਲੇ ਵਿਅਕਤੀ ਤੋਂ ਪਹਿਲਾਂ ਖੁਦ ਗੁੱਸਾ ਕਰਨ ਵਾਲੇ ਨੂੰ ਜਲਾ ਦਿੰਦਾ ਹੈ। ਇਹ ਸੁਣਦੇ ਹੀ ਹਾਜ਼ਰ ਭਗਤਾਂ ਵਿੱਚੋਂ ਇੱਕ ਵਿਅਕਤੀ ਉੱਠਿਆ ਅਤੇ ਕਹਿਣ ਲੱਗਾ, ਮੈਂ ਇਹ ਨਹੀਂ ਮੰਨਦਾ। ਇਹ ਸਭ ਕਹਿਣਾ ਆਸਾਨ ਹੈ, ਪਰ ਕਰਨਾ ਬਹੁਤ ਮੁਸ਼ਕਿਲ। ਤੁਹਾਡੀਆਂ ਪਖੰਡਪੂਰਨ ਗੱਲਾਂ ਸੁਣ ਕੇ ਲੋਕ ਤੁਹਾਨੂੰ ਬੇਲੋੜੀ ਇੱਜ਼ਤ ਦਿੰਦੇ ਹਨ। ਤੁਹਾਡੇ ਇਹਨਾਂ ਸ਼ਬਦਾਂ ਦਾ ਅੱਜ ਦੇ ਸਮੇਂ ਵਿੱਚ ਕੋਈ ਮਤਲਬ ਨਹੀਂ ਹੈ। ਸੰਤ ਜੀ ਚੁੱਪਚਾਪ ਬੈਠੇ ਰਹੇ। ਆਖਰ ਉਹ ਵਿਅਕਤੀ ਬੁੜਬੁੜਾਉਂਦਾ ਹੋਇਆ ਬਾਹਰ ਚਲਾ ਗਿਆ। ਅਗਲੇ ਦਿਨ ਜਦੋਂ ਉਸ ਵਿਅਕਤੀ ਦਾ ਗੁੱਸਾ ਠੰਡਾ ਹੋਇਆ ਅਤੇ ਉਸਨੇ ਸੰਤ ਜੀ ਦੀਆਂ ਗੱਲਾਂ ਦਾ ਮੰਥਨ ਕੀਤਾ ਤਾਂ ਉਸ ਨੂੰ ਲੱਗਾ ਕਿ ਉਹ ਸਹੀ ਕਹਿ ਰਹੇ ਸਨ। ਉਸ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਣ ਲੱਗਾ ਅਤੇ ਉਹ ਸੰਤ ਜੀ ਕੋਲ ਮਾਫੀ ਮੰਗਣ ਲਈ ਆਸ਼ਰਮ ਪਹੁੰਚਿਆ ਅਤੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਕਹਿਣ ਲੱਗਾ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਗਲਤੀ ਦੀ ਮਾਫੀ ਦੇ ਦਿਓ। ਸੰਤ ਜੀ ਨੇ ਪੁੱਛਿਆ, ਤੁਸੀਂ ਕੌਣ ਹੋ ਤੇ ਮੇਰੇ ਕੋਲੋਂ ਮਾਫੀ ਕਿਉਂ ਮੰਗ ਰਹੇ ਹੋ? ਵਿਅਕਤੀ ਬੋਲਿਆ, ਮੈਂ ਉਹੀ ਹਾਂ ਜਿਸਨੇ ਕੱਲ੍ਹ ਤੁਹਾਨੂੰ ਅਪਮਾਨਿਤ ਕੀਤਾ ਸੀ। ਮੈਂ ਆਪਣੇ ਵਿਵਹਾਰ ਲਈ ਸ਼ਰਮਿੰਦਾ ਹਾਂ, ਮੈਨੂੰ ਮਾਫ ਕਰ ਦਿਓ। ਸੰਤ ਜੀ ਨੇ ਪ੍ਰੇਮ ਨਾਲ ਕਿਹਾ, ਕੱਲ੍ਹ ਜੋ ਹੋਇਆ ਉਸ ਨੂੰ ਤਾਂ ਮੈਂ ਕਦੋਂ ਦਾ ਭੁੱਲ ਚੁੱਕਾ ਹਾਂ ਅਤੇ ਤੂੰ ਹੁਣ ਵੀ ਉੱਥੇ ਹੀ ਅਟਕਿਆ ਹੋਇਆ ਏਂ। ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ ਤੇ ਤੂੰ ਪਛਤਾਵਾ ਕਰ ਲਿਆ ਹੈ, ਉਹੀ ਬਹੁਤ ਹੈ। ਹੁਣ ਅੱਜ ਵਿੱਚ ਦਾਖਲ ਹੋ। ਬੁਰੀਆਂ ਗੱਲਾਂ ਅਤੇ ਘਟਨਾਵਾਂ ਚੇਤੇ ਕਰਦੇ ਰਹਿਣ ਨਾਲ ਵਰਤਮਾਨ ਅਤੇ ਭਵਿੱਖ ਦੋਵੇਂ ਹੀ ਵਿਗੜ ਜਾਂਦੇ ਹਨ। ਬੀਤੇ ਹੋਏ ਕੱਲ੍ਹ ਦੇ ਕਾਰਨ ਅੱਜ ਨੂੰ ਨਾ ਵਿਗਾੜੋ। ਇਹ ਸੁਣ ਕੇ ਉਹ ਵਿਅਕਤੀ ਇੱਕ ਵਾਰ ਫਿਰ ਸੰਤ ਜੀ ਦੇ ਸਾਹਮਣੇ ਨਤਮਸਤਕ ਹੋ ਗਿਆ।